ਵਰਕ ਪਰਮਿਟ ਦਾ ਕਿੰਨਾ ਕੁ ਸਕੋਪ ਹੈ ਮਿਲਣ ਦਾ?
ਦੇਖੋ, ਵਰਕ ਪਰਮਿਟ ਜਿਹੜਾ ਹੈਗਾ ਆ, ਇਹ ਸਭ ਤੋਂ ਪਹਿਲਾਂ ਤਾਂ ਇਹਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਵਰਕ ਪਰਮਿਟ ਜਿਹੜਾ ਆ ਉਹ ਕੈਨੇਡਾ ਕਿਹਨਾਂ ਲੋਕਾਂ ਨੂੰ ਇਸ਼ੂ ਕਰਦਾ। ਇੱਥੇ ਜਿਹੜੀਆਂ ਕੈਨੇਡੀਅਨ ਕੰਪਨੀਆਂ ਹੈਗੀਆਂ ਆ, ਸੋ ਉਹ ਜਦੋਂ ਇੱਥੇ ਰਿਕਰੂਟਮੈਂਟ ਕਰਦੀਆਂ ਹੈਗੀਆਂ ਕੈਨੇਡਾ ਦੇ ਵਿੱਚ ਵੀ ਸਾਨੂੰ ਕਿਸੇ ਵੀ ਕੰਮ ਲਈ ਬੰਦਾ ਚਾਹੀਦਾ, ਉਹ ਕੰਮ ਕਲੀਨ ਅਪ ਤੋਂ ਲੈ ਕੇ ਕੋਈ ਵੀ ਹੋ ਸਕਦਾ, ਚਾਹੇ ਉਹ ਮਤਲਬ ਕਿਸੇ ਕਾਰਪੈਂਟਰ ਤੱਕ ਹੋ ਸਕਦਾ, ਵੈਲਡਰ ਹੋ ਸਕਦਾ, ਜਹਾਜ਼ਾਂ ਦੀ ਰਿਪੇਅਰ ਤੱਕ ਦੇ ਮਕੈਨਿਕ ਹੋ ਸਕਦੇ ਆ।
ਹੂੰ ਹੂੰ
ਸੋ ਕਿਉਂਕਿ ਕੈਨੇਡੀਅਨ ਇਕੋਨਮੀ ਦੇ ਵਿੱਚ ਵੀ ਤੁਹਾਨੂੰ ਪਤਾ ਕਿ ਹਰੇਕ ਤਰ੍ਹਾਂ ਦੀਆਂ ਜੋਬਾਂ ਜਿਹੜੀਆਂ ਉਹ ਹੈਗੀਆਂ ਔਰ ਹਰੇਕ ਤਰ੍ਹਾਂ ਦੇ ਬੰਦੇ ਦੀ ਲੋੜ ਹੈ।
ਹੂੰ
ਔਰ ਇੱਥੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਵੀ ਜਿਸ ਤਰ੍ਹਾਂ ਦਾ ਕੰਮ ਹੁੰਦਾ, ਕੰਪਨੀਆਂ ਨੂੰ ਉਸ ਤਰ੍ਹਾਂ ਦਾ ਬੰਦਾ ਮਿਲਦਾ ਨਹੀਂ। ਸੋ ਉਸ ਕੰਮ ਦੇ ਲਈ ਫਿਰ ਐਲ ਐਮ I A, ਜਿਹੜਾ Labour Market Impact Assessment Program ਹੈਗਾ, ਜਿਹਨੂੰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਕਹਿੰਦੇ ਆ, ਉਹ ਐਪਲੀਕੇਸ਼ਨ ਲਾ ਕੇ ਕੰਪਨੀਆਂ L M I A approve ਕਰਦੀਆਂ।
ਜੀ ਹੂੰ
L M I A
ਪਰ ਐਲ ਐਮ I A ਦੀਆਂ ਤੇ ਕਹਿੰਦੇ ਵੀ ਬੋਲੀਆਂ ਬਹੁਤ ਲੱਗੀਆਂ, ਕਈ ਤੇ ਕਹਿੰਦੇ ਮਿਲੀਅਨ ਬਿਲੀਅਨ ਬਣ ਗਏ ਇਹਨਾਂ।
ਜੀ ਦੇਖੋ, ਹੁਣ ਉਹਦੇ ਵਿੱਚ ਐਲ ਐਮ I A programme ਨੂੰ ਨੋ ਡਾਊਟ ਕਿ ਬਹੁਤ ਮੈਨੀਪੂਲੇਟ ਕੀਤਾ ਗਿਆ ਲੋਕਾਂ ਵੱਲੋਂ, ਬਹੁਤ ਸਾਰੇ।
ਹੂੰ ਬਦਨਾਮ ਹੋ ਗਿਆ ਇਹ ਪ੍ਰੋਗਰਾਮ ਕਾਫੀ।
ਹਾਂਜੀ, ਬਹੁਤ ਸਾਰਾ ਇਸ ਪ੍ਰੋਗਰਾਮ ਦੀਆਂ ਬੜੀਆਂ ਕੰਪਲੇਂਟਸ ਜਿਹੜੀਆਂ ਮਿਨਿਸਟਰ ਸਾਹਿਬ ਨੂੰ ਗਈਆਂ ਸੀਗੀਆਂ।
ਓਕੇ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹਦੇ ਵਿੱਚ ਚੇਂਜਸ ਲਿਆਂਦੀਆਂ।
ਹੂੰ ਹੂੰ
ਪਹਿਲਾਂ ਕੀ ਹੁੰਦਾ ਸੀਗਾ ਵੀ ਪਹਿਲਾਂ ਬਹੁਤਾ ਕੋਈ ਐਡਾ ਉਹ ਦੇਖਦੇ ਨਹੀਂ ਸੀਗੇ ਕੰਪਨੀ ਕਿੰਨੀ ਐਸਟੈਬਲਿਸ਼ ਹੈਗੀ ਹੈ।
ਸ਼ਿਕੰਜਾ ਕੱਸਤਾ ਇੱਥੇ ਵੀ। ਹੂੰ ਹੂੰ
ਪਹਿਲਾਂ ਕੀ ਹੁੰਦਾ ਸੀਗਾ ਵੀ ਕੰਪਨੀ ਨਹੀਂ ਵੀ ਐਸਟੈਬਲਿਸ਼ ਹੈਗੀ, ਤੁਸੀਂ ਤਾਂ ਵੀ ਕੋਈ ਜੁਗਾੜ ਕਰਕੇ ਤਾਂ ਐਲ ਐਮ I A ਲੈ ਲੈਂਦੇ ਸੀ ਲੋਕੀ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਹਾਲਾਂਕਿ ਕੰਪਨੀ ਦੇ ਵਿੱਚ ਬੰਦਾ ਇੱਕ ਕੰਮ ਕਰ ਰਿਹਾ, ਦੋ ਕਰ ਰਿਹਾ।
ਹੂੰ ਹੂੰ
ਸੋ ਕਹਿਣ ਦਾ ਭਾਵ ਹੈ ਕਿ ਉਹ ਪ੍ਰੋਗਰਾਮ ਨੂੰ ਵੀ ਕੋਈ ਬਹੁਤੇ ਤਰੀਕੇ ਨਾਲ ਉਸ ਵੇਲੇ ਗੌਰਮੈਂਟ ਮੈਨੇਜ ਨਹੀਂ ਕਰ ਰਹੀ ਸੀ ਵਧੀਆ ਤਰੀਕੇ ਨਾਲ, ਵੀ ਤੁਸੀਂ ਥੋੜ੍ਹਾ ਬਹੁਤਾ ਤਾਂ ਸੁਪਰਵਿਜ਼ਨ ਚਾਹੀਦੀ ਸੀਗੀ।
ਓਕੇ। ਹੂੰ ਹੂੰ
ਤਾਂ ਇਸ ਕਰਕੇ ਉਹ ਪ੍ਰੋਗਰਾਮ ਜਿਹੜਾ ਆ, ਫਿਰ ਉਹਦੇ ਵਿੱਚ ਕੰਪਲੇਂਟਸ ਆਈਆਂ ਵੀ ਲੋਕਾਂ ਤੋਂ ਪੈਸੇ ਲਏ ਜਾਂਦੇ ਆ, ਫਿਰ ਸੈਲਰੀ ਦੇ ਵਿੱਚ ਵੀ ਸੀਗੀਆਂ ਵੀ ਕਾਗਜ਼ਾਂ ਦੇ ਵਿੱਚ ਸੈਲਰੀ ਕੁਛ ਹੋਰ ਦਿਖਾਈ ਜਾਂਦੀ ਹੈ, ਐਕਚੁਅਲ ਦੇ ਵਿੱਚ ਕੋਈ ਹੋਰ ਪੇ ਕੀਤੀ ਜਾਂਦੀ।
ਹੂੰ ਹੂੰ ਜੀ ਹੂੰ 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 ਸਭ ਮੈਨੇਜ ਕੀਤਾ ਜਾਂਦਾ ਸੀ।
ਹਾਂਜੀ, ਸੋ ਉਹ ਵੀ ਇੱਕ ਮਤਲਬ ਬਹੁਤ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਹੋਈਆਂ, ਫਿਰ ਉਹਦੇ ਵਿੱਚ ਵੀ ਬਹੁਤ ਚੇਂਜਸ ਆ ਚੁੱਕੀਆਂ ਹੁਣ।
ਹੂੰ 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 ਹੂੰ
ਹੁਣ ਇਸ ਵੇਲੇ ਜਿਹੜਾ ਐਲ ਐਮ I A programme ਹੈਗਾ, ਉਹਦੇ ਵਿੱਚ ਇਹ ਹੈ ਵੀ ਇੱਕ ਤਾਂ ਦਸ ਪਰਸੈਂਟ ਕੈਪ ਹੈ ਜੀ, ਲੋ ਵੇਜ ਐਪਲੀਕੇਸ਼ਨਸ ਦੇ ਵਿੱਚ ਦਸ ਪਰਸੈਂਟ ਕੈਪ ਹੈ।
ਓਕੇ। ਹੂੰ
ਉਹਦੇ ਨਾਲ ਕੀ ਹੋਇਆ ਵੀ ਮੈਜੋਰਿਟੀ ਜਿਹੜੀਆਂ ਫਾਸਟ ਫੂਡ ਇੰਡਸਟਰੀ ਸੀਗੀ, ਉਹਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਕਾਮੇ ਸੀਗੇ, ਹੁਣ ਉਹਨਾਂ ਦੀ ਗਿਣਤੀ ਬਹੁਤ ਘੱਟ ਜਾਣੀ ਹੈ ਔਰ ਘੱਟ ਰਹੀ ਹੈ।
ਹੂੰ
ਕਿਉਂਕਿ ਪਹਿਲਾਂ ਇਸ ਤਰ੍ਹਾਂ ਸੀਗਾ ਵੀ ਇਸ ਇੰਡਸਟਰੀ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਟੈਂਪਰੇਰੀ ਫੋਰਨ ਵਰਕਰ ਜਿਹੜੇ ਕਾਮੇ ਸੀਗੇ, ਉਹ ਪੰਜਾਹ ਪਰਸੈਂਟ ਸੱਠ ਪਰਸੈਂਟ ਤੱਕ ਵੀ ਸੀਗੇ।
ਹੂੰ
ਚਾਲੀ ਪਰਸੈਂਟ, ਪੰਜਾਹ ਪਰਸੈਂਟ, ਸੱਠ ਪਰਸੈਂਟ ਉਹਨਾਂ ਦੀ ਗਿਣਤੀ ਸੀਗੀ।
ਹੂੰ
ਹੁਣ ਕਿ ਜਿਹੜੀ ਉਹ ਘਟ ਕੇ ਦਸ ਪਰਸੈਂਟ ਰਹਿ ਜਾਣੀ ਹੈ। ਸੋ ਕਹਿਣ ਦਾ ਭਾਵ ਹੈ ਕਿ ਦਸ ਬੰਦਿਆਂ ਪਿੱਛੇ ਤੁਸੀਂ ਇੱਕ ਫੋਰਨ ਵਰਕਰ ਲੋ ਵੇਜ ਦੇ ਵਿੱਚ ਹਾਇਰ ਕਰ ਸਕਦੇ ਹੋ।
ਹੂੰ ਹੂੰ ਓਕੇ।
ਉਹਦੇ ਵਿੱਚ ਵੀ ਫਿਰ ਫਰਦਰ ਇੱਕ ਕੰਡੀਸ਼ਨ ਹੈ ਵੀ ਜੇ ਜਿਸ ਏਰੀਏ ਦੇ ਵਿੱਚ ਤੁਸੀਂ ਹਾਇਰ ਕਰਨਾ, ਉਸ ਏਰੀਏ ਦੀ ਅਗਰ ਅਨਇੰਪਲੋਇਮੈਂਟ ਰੇਟ ਛੇ ਪਰਸੈਂਟ ਤੋਂ ਜ਼ਿਆਦਾ ਹੈ ਤਾਂ ਨਹੀਂ ਹਾਇਰ ਕਰ ਸਕਦੇ ਤੁਸੀਂ, ਇੱਕ ਵੀ ਨਹੀਂ ਹਾਇਰ ਕਰ ਸਕਦੇ।
ਹੂੰ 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 ਹੂੰ
ਫਿਰ ਤੁਹਾਨੂੰ ਜਿਹੜੀ ਹਾਈ ਵੇਜ, ਜਿਹੜੀਆਂ ਸਕਿਲਡ ਕੈਟਾਗਰੀ ਸੀਗੀਆਂ, ਹਾਈ ਵੇਜ ਜਿਹਨੂੰ ਕਹਿੰਦੇ ਸੀਗੇ, ਜਿਹਦੀ ਕਿ ਐਵਰੇਜ ਸੈਲਰੀ ਤਕਰੀਬਨ ਪੱਚੀ ਤੋਂ ਲੈ ਕੇ ਸਤਾਈ ਅਠਾਈ ਡਾਲਰ ਸੀਗੀ, ਸੋ ਉਹਦੇ ਵਿੱਚ ਵੀ ਚੇਂਜ ਲੈ ਕੇ ਆਂਦੀ ਕਿ ਹੁਣ ਵੀਹ ਪਰਸੈਂਟ ਜਿਹੜੀ ਹੈ ਸੈਲਰੀ ਤੁਹਾਨੂੰ ਵੱਧ ਦੇਣੀ ਪੈਣੀ ਹੈ ਜੇ ਤੁਸੀਂ ਸਕਿਲਡ ਕੈਟਾਗਰੀ ਦੇ ਵਿੱਚ ਫੋਰਨ ਵਰਕਰ ਹਾਇਰ ਕਰਨਾ ਚਾਹੁੰਦੇ ਹੋ।
ਹੂੰ ਓਕੇ।
ਸੋ ਜਿਹੜੀ ਕਿ ਇਸ ਵੇਲੇ ਬਣਦੀ ਹੈ ਪੈਂਤੀ ਛੱਤੀ ਡਾਲਰ ਘੰਟੇ ਦੀ।
ਹੂੰ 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 ਹੂੰ
ਔਰ ਅਗੇਨ ਹੁਣ ਐਲ ਐਮ I A ਦੇਣ ਤੋਂ ਪਹਿਲਾਂ ਉਹ ਇਹ ਦੇਖਦੇ ਆ ਕਿ ਕੰਪਨੀ ਦੇ ਵਿੱਚ ਪ੍ਰੋਫਿਟ ਕਿੰਨਾ ਹੈ। ਸੋ ਸਭ ਤੋਂ ਵੱਡੀ ਮਾਰ ਜਿਹੜੀ ਹੁਣ, ਯੈਸ, ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਸੀ ਪੀ ਏ ਦੀਆਂ ਲੈਟਰਸ, ਲਾਇਰ ਦੀਆਂ ਲੈਟਰਸ ਕੰਪਨੀ ਲੈਂਦੀਆਂ ਸੀਗੀਆਂ ਵੀ ਅਸੀਂ ਫੋਰਨ ਵਰਕਰ ਨੂੰ ਪੇ ਕਰ ਸਕਦੇ ਹਾਂ, ਤਾਂ ਉਹਦੇ ਉੱਤੇ ਐਲ ਐਮ I A ਜਿਹੜਾ ਤੁਹਾਡਾ ਪ੍ਰੋਸੈਸ ਹੋ ਜਾਂਦਾ ਸੀਗਾ, ਪੋਜ਼ਿਟਿਵ ਡਿਸੀਜਨ ਆ ਜਾਂਦਾ ਸੀਗਾ।
ਉਹਨੂੰ ਅਸੈਸ ਕਰਦੇ ਬਕਾਇਦਾ। ਹੂੰ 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 ਹੂੰ
ਪਰ ਹੁਣ ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਜਿਹੜਾ ਆ ਇਹ ਸਾਰੀਆਂ ਚੀਜ਼ਾਂ ਹੁਣ ਬੰਦ ਹੈਗੀਆਂ। ਸੋ ਕੰਪਨੀ ਦੇ ਵਿੱਚ ਅਗਰ ਪ੍ਰੋਫਿਟ ਹੈਗਾ ਤੇ ਤਾਂ ਹੀ ਐਲ ਐਮ I A ਜਿਹੜੀ ਹੈ ਉਹ ਅਪਰੂਵ ਹੋਊਗੀ।
ਓਕੇ।
ਸੋ ਉਹਦੇ ਆਉਣ ਦੇ ਨਾਲ ਜੋ ਮੈਂ ਦੇਖ ਰਿਹਾ ਪਿਛਲੇ ਤਕਰੀਬਨ ਦੋ ਹਜ਼ਾਰ ਪੱਚੀ ਦੇ ਸ਼ੁਰੂਆਤ ਤੋਂ, ਸੋ ਐਲ ਐਮ I A ਦੀਆਂ ਐਪਲੀਕੇਸ਼ਨ ਦੇ ਵਿੱਚ ਆਲਮੋਸਟ ਪੰਜਾਹ ਪਰਸੈਂਟ ਦੇ ਕਰੀਬ ਜਿਹੜੀ ਉਹ ਗਿਰਾਵਟ ਆ ਚੁੱਕੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਹ ਹੋ ਸਕਦੀ ਹੈ।
ਹੂੰ ਓਕੇ। ਹੂੰ
ਪਰ ਦੂਜੇ ਪਾਸੇ ਸਕਿਲਡ ਕੈਟਾਗਰੀ ਦੇ ਵਿੱਚ ਜਿਸ ਤਰ੍ਹਾਂ ਕਿ ਕਾਰਪੈਂਟਰ ਹੈਗੇ ਆ ਜਾਂ ਪਲੰਬਰ ਹੈਗੇ ਆ ਜਾਂ ਫਿਰ ਆਟੋ ਮਕੈਨਿਕ, ਸੋ ਇਸ ਤਰ੍ਹਾਂ ਦੀ ਜਿਹੜੀ ਸਕਿਲਡ ਕੈਟਾਗਰੀ ਦੇ ਵਿੱਚ ਸਟਿਲ ਆਊਟਸਾਈਡ ਆਫ ਕੰਟਰੀ ਜਿਹੜੇ ਐਪਲੀਕੈਂਟ ਹੈਗੇ, ਚਾਹੇ ਇੰਡੀਆ 'ਚ ਹੈਗੇ ਆ, ਚਾਹੇ ਉਹ ਵੀਅਤਨਾਮ 'ਚ ਹੈਗੇ ਆ, ਸਿੰਗਾਪੁਰ ਹੈਗੇ ਆ ਜਾਂ ਯੂਰਪ ਦੇ ਵਿੱਚ, ਉਹਨਾਂ ਨੂੰ ਸਟਿਲ ਜਿਹੜਾ ਆ ਉਹ ਇੱਥੇ ਆਉਣ ਦਿੱਤਾ।
ਹੂੰ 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 ਤੁਹਾਡਾ ਮਤਲਬ ਸਕਿੱਲ ਦਾ ਮੁੱਲ ਕੈਨੇਡਾ 'ਚ ਪੈ ਰਿਹਾ, ਅੱਜ ਵੀ ਪੈ ਰਿਹਾ।
ਹਾਂਜੀ, ਬਿਲਕੁਲ ਜੀ, ਉਹ ਸਕਿੱਲ ਦੀ ਜਿਹੜੀ ਡਿਮਾਂਡ ਹੈਗੀ ਹੈ ਉਹ ਅੱਜ ਵੀ ਜਿਹੜੀ ਹੈ ਉਹ ਹੈਗੀ ਹੈ।
ਹੂੰ ਹੂੰ ਹੂੰ।